ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੁਬਾਰੇ ਫੇਰ ਕਢਾਉਣਾ ਤੇ ਗੁੜ ਆਪਾਂ ਗੰਨੇ ਦੇ ਘਲਾੜ ਤੇ। ਜਿਹੜਾ ਆਪਣਾ ਗੰਨਾ ਕਹੀ ਜਾਂਦੇ ਨੇ ਵੀ ਅੱਠ ਸੌ ਨਹੀਂ ਵਿਕਦਾ, ਵੀ ਸਾਨੂੰ ਕੀ ਬਚੂਗਾ। ਇਹ ਬਈ ਜੂਸ ਵਾਲਾ ਗੰਨਾ ਜਾਂ ਸਪੈਸ਼ਲ ਜੂਸ ਨੂੰ ਜਾਂਦਾ ਉੱਨੀ ਗੰਨਾ। ਤੁਸੀਂ ਗੰਨੇ ਦੇ ਗੰਨੇ ਦੀ ਕੁਆਲਿਟੀ ਦੇਖੋ ਪਹਿਲਾਂ ਤਾਂ। ਲਓ ਜੀ, ਪਹਿਲਾਂ ਗੰਨੇ ਦੀ ਕੁਆਲਿਟੀ ਚੈੱਕ ਕਰੋ। ਉੱਨੀ ਗੰਨਾ ਇਹ ਪੂਰਾ ਸਾਫ਼ ਗੰਨਾ, ਪੂਰਾ ਜੂਸ ਨਿਕਲਦਾ, ਪੂਰਾ ਮਿੱਠਾ, ਪੀਣ ਦੇ ਵਿੱਚ ਵੀ ਪੂਰਾ ਸਵਾਦ ਆ। ਗੰਨੇ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ। ਮੋਟਾ ਵੀ ਦੇਖੋ ਪਹਿਲਾਂ ਗੰਨਾ ਦੇਖ ਕਿੰਨਾ ਮੋਟਾ ਗੰਨਾ ਆ। ਦੇਖੀ ਕਿਹੋ ਜਿਹਾ ਗੰਨਾ ਪਿਆ ਦੇਖ। ਇਹ ਆਪਾਂ ਸਪੈਸ਼ਲ ਗੁੜ ਵਾਸਤੇ ਨਹੀਂ ਗਾ ਵੀ, ਸਪੈਸ਼ਲੀ ਆਪਾਂ ਗੁੜ ਵਾਸਤੇ ਨਹੀਂ ਆ, ਗੁੜ ਵਾਸਤੇ ਦੂਜਾ ਗੰਨਾ ਆਉਂਦਾ। ਸਾਢੇ ਪੰਜ ਸੌ ਵਾਲਾ ਵੀ ਆਇਆ ਹੋਇਆ ਉਰੇ, ਆਹ ਪਿਆ ਸਾਢੇ ਪੰਜ ਸੌ ਵਾਲਾ। ਕੁਆਲਿਟੀ ਕੁਆਲਿਟੀ ਦਾ ਫਰਕ ਆ। ਅਗਲਾ ਕਹਿ ਦਿੰਦਾ ਵੀ ਸਾਢੇ ਅੱਠ ਸੌ ਕਿੱਥੋਂ, ਸਾਢੇ ਪੰਜ ਸੌ ਦਾ ਮਿਲਦਾ ਸੜਿਆ ਜਿਹਾ। ਲਓ ਜੀ, ਪਹਿਲਾਂ ਜੂਸ ਦੇਖੋ ਕਿੰਨਾ ਨਿਕਲਦਾ ਇਹਦੇ ਵਿੱਚ, ਨਿਕਲਦਾ ਪੂਰਾ ਜੂਸ। ਸਪੈਸ਼ਲ ਜੂਸ ਵਾਲਾ ਗੰਨਾ ਜਿਹੜਾ ਛੋਟੀਆਂ ਘਲਾੜੀਆਂ ਤੇ ਜੂਸ ਪੀਣ ਨੂੰ ਜਾਂਦਾ, ਉਹ ਗੰਨਾ ਇਹ ਸਪੈਸ਼ਲ। ਦੇਖੋ ਚਾਹੁੰਦਾ ਪੂਰਾ ਸਾਫ ਜੂਸ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੱਧ ਆ, ਤਾਂ ਕਰਕੇ ਇਹਦਾ ਗੁੜ ਸਵਾਦ ਤੇ ਸਾਫ ਤੇ ਸਵਾਦ ਬਣਦਾ, ਕਿਉਂਕਿ ਹੌਲੀ ਹੌਲੀ ਜਦੋਂ ਇੱਧਰ ਜਾਂਦਾ, ਹੌਲੀ ਹੌਲੀ ਉਹ ਹੁੰਦਾ ਮੱਚਦਾ, ਇਹਦੇ ਖੋਈ ਲੱਗਦੀ ਆ ਵੱਧ, ਤਾਂ ਕਰਕੇ ਇਹਨੂੰ ਹਰੇਕ ਘਲਾੜ ਵਾਲਾ ਖਰੀਦਦਾ ਨਹੀਂ ਗਾ। ਗੁੜ ਨਿਕਲਦਾ ਦਸ ਗਿਆਰਾਂ ਕਿੱਲੋ, ਅਸਲ ਵਧੀਆ ਜੇ ਜਮ੍ਹਾਂ ਪਕਾਵੇਂ ਦਸ ਕਿੱਲੋ ਨਿਕਲੂਗਾ। ਤੇ ਭਿੰਡੀ ਪੈਂਦੀ ਹੈ ਦੇਖੋ, ਤੇ ਕੁੱਟੀ ਜਾਂਦੇ ਨੇ ਇੱਥੇ, ਭਿੰਡੀ ਕੁੱਟ ਕੇ ਪਾਈ ਜਾਊ ਗੱਲੀ। ਫਿਰ ਇਹਨੂੰ ਡਿੱਗਾ ਜਾਊ ਪਾਣੀ ਦੇ ਵਿੱਚੋਂ, ਇਹਦੇ ਵਿੱਚੋਂ ਝੱਗ ਜਿਹੀ ਕੱਢ ਕੇ ਫਿਰ ਪਾਈ ਜਾਊਗੀ, ਮੈਲ ਨਿਕਲਦੀ ਇਹਦੇ ਨਾਲ, ਸਾਫ਼ ਹੋ ਜਾਊ ਜੂਸ।
ਚਲੋ ਜੀ, ਠੀਕ ਹੈ। ਤੇ ਗੱਲ ਕਰਨਾ ਤਾਂ ਹੈ ਹੀ।
ਦੇਖੋ ਜੀ, ਮੈਲ ਲਾਹੀ ਜਾਂਦੀ ਹੈ ਪਹਿਲਾਂ ਜੂਸ ਦੇ ਉੱਤੋਂ, ਸਾਰੀ ਮੈਲ ਢੋਲ ਦੇ ਵਿੱਚ ਪਾਈ ਜਾਂਦੀ ਹੈ ਕੱਢ ਕੱਢ ਕੇ ਇਹਦੇ ਵਿੱਚੋਂ।
ਕਿੰਨਾ।
ਫਿਰ ਸਾਫ਼ ਗੰਨਾ ਜੂਸ ਸਾਫ਼ ਹੋ ਕੇ ਇਹਦੇ ਵਿੱਚ ਆਉਂਦਾ। ਫਿਰ ਜਿਹੜੀ ਮੈਲ ਨਿਕਲੂ ਇਹਦੇ ਵਿੱਚੋਂ ਕੱਢੀ ਜਾਊਗੀ। ਇਹਦੇ ਵਿੱਚੋਂ ਕੱਢ ਕੇ ਜਮਾਂ ਸਾਫ਼ ਕਰਕੇ ਫਿਰ ਇਹਦੇ ਵਿੱਚ ਪਾਇਆ ਜਾਂਦਾ। ਇਹ ਗਾਹਾਂ ਜਾ ਕੇ ਗੁੜ ਬਣਦਾ, ਜਮਾਂ ਪਿਓਰ ਗੁੜ ਇਹਦੇ ਵਿੱਚ ਬਣਦਾ। ਇਹਦੇ ਚੱਕ ਕੇ ਇਹ ਇਹਦੇ ਵਿੱਚ ਲਾਇਆ ਜਾਂਦਾ ਚੱਕ ਦੇ ਵਿੱਚ, ਚੱਕ ਦੇ ਵਿੱਚ ਘੋਟਿਆ ਜਾਂਦਾ। ਫਿਰ ਇੱਥੇ ਗਾਹਾਂ ਇੱਥੇ ਆ ਜਾਂਦਾ। ਆਹ ਗਾਹਾਂ ਆ ਕੇ ਸ਼ੱਕਰ ਬਣ ਜਾਂਦੀ। ਸ਼ੱਕਰ ਦਿਖਾ ਦਿੰਦੇ ਆ। ਇਹ ਘਲਾੜ ਵਾਲਿਆਂ ਦੀ ਸ਼ੱਕਰ ਆ, ਆਪਣੀ ਬਣ ਜਾਂਦੀ ਆ। ਆਹ ਦੇਖੋ ਸ਼ੱਕਰ, ਆਹ ਆ ਗਈ ਸ਼ੱਕਰ।
ਜਿਹੜਾ ਉੱਨੀ ਗੰਨੇ ਦੀ ਸ਼ੱਕਰ ਬਣਦੀ ਹੈ, ਜਮਾਂ ਚਿੱਟੀ ਪਿਓਰ ਬਣਦੀ ਹੈ, ਪਰ ਗੰਨਾ ਕੁਆਲਿਟੀ ਦਾ ਹੋਵੇ, ਵੀ ਥੋਥਾ ਜਿਹਾ ਨਾ ਹੋਵੇ ਵਿੱਚੋਂ, ਪਿਓਰ ਗੰਨਾ ਪੂਰਾ ਸਾਫ਼ ਕੀਤਾ ਹੋਵੇ ਤਾਂ ਜਮਾਂ ਚਿੱਟੀ ਸ਼ੱਕਰ ਬਣੂਗੀ ਉੱਨੀ ਗੰਨੇ ਦੀ। ਹਰਾ ਵੀ ਖੇਲ ਮਿੰਟਾਂ 'ਚ ਹੀ ਕਰ ਦਿੰਦਾ ਫੁੱਲ, ਇਹ ਰੋਕਣਾ ਪੈਂਦਾ ਵੀ ਜੀ, ਬੰਦ ਕਰਨਾ ਪੈਂਦਾ। ਕੁਆਲਿਟੀ ਗੰਨੇ ਦੀ ਚੈੱਕ ਕਰੋ ਤੁਸੀਂ। ਆਹ ਇੱਥੇ ਜਾਲੀ ਚਲਾਈ ਹੈ ਸਾਫ਼ ਹੋਣ ਵਾਸਤੇ, ਵੀ ਥੱਲੇ ਜਿਹੜੇ ਆਹ ਖੂਨ ਖਾਣ ਜਾਂ ਗੁੜ 'ਚ ਨਾ ਜਾਵੇ, ਇੱਥੇ ਹੀ ਸਾਫ਼ ਹੋਈ ਜਾਵੇ। ਇਹਦੇ 'ਚ ਜਾ ਕੇ ਲੰਘ ਕੇ ਕਰੀ ਜਾਂਦੇ, ਜਦੋਂ ਇੱਥੇ ਇਕੱਠਾ ਹੋ ਜਾਂਦਾ। ਜਿਹਨੇ ਗੁੜ ਖਾਣਾ ਇੱਕ ਨੰਬਰ, ਤਾਂ ਆਪਣਾ ਗੰਨਾ ਬੀਜਿਆ ਜਾਵੇ। ਹੋ ਗਈ ਮੈਲ ਜਾਂ ਫਿਲਟਰ ਤੇ ਲੱਗਿਆ, ਜਿਹੜਾ ਜੂਸ ਹੋਊਗਾ ਸਾਫ਼ ਹੋ ਕੇ ਥੱਲੇ ਨਿਕਲ ਜਾਂਦਾ। ਇਹ ਆਹ ਕੁੱਟੀ ਆ ਭਰਿੰਡੀ, ਭਰਿੰਡੀ ਦਾ ਇਕੱਲਾ ਪਾਣੀ ਪਾਇਆ ਜਾਂਦਾ ਵੀ ਇਹਨੂੰ ਕੁੱਟ-ਕੁੱਟ ਕੇ ਇਹਦੇ ਵਿੱਚੋਂ ਸਮਾਰ ਕੇ ਇਹਨੂੰ ਘੋਲ ਘੋਲ ਕੇ ਇਹਦਾ ਇਕੱਲਾ ਜਿਹੜਾ ਪਾਣੀ ਹੁੰਦਾ ਉਹ ਸਾਫ਼ ਕਰਨ ਵਾਸਤੇ ਪਾਇਆ ਜਾਂਦਾ। ਇਹਦੇ ਨਾਲ ਜੂਸ ਸਾਫ਼ ਹੋ ਜਾਂਦਾ, ਹੋਰ ਕੁਛ ਨਹੀਂ ਪੈਂਦਾ, ਜਾਂ ਬਸ ਮਾੜਾ ਮੋਟਾ ਪੈਂਦਾ ਮਿੱਠਾ ਸੋਡਾ। ਆਹ ਪਿਆ ਮਿੱਠਾ ਸੋਡਾ, ਹੋਰ ਕੁਛ ਨਹੀਂ ਪਾਇਆ ਜਾਂਦਾ। ਲੈ ਗੁੜ ਬਣ ਕੇ ਹੋਣ ਵਾਲਾ ਤਿਆਰ ਬਸ ਹੁਣ, ਤੇ ਜਦੋਂ ਘੋਟਣਗੇ, ਘੋਟ ਕੇ ਚੱਕ ਤੇ ਜਾਊਗਾ ਇੱਧਰ। ਨਾਲ ਸ਼ੱਕਰ ਵੀ ਬਣਾਵਾਂਗੇ ਅੱਜ, ਗੁੜ ਵੀ ਬਣਾਵਾਂਗੇ। ਬਾਕੀ ਜਦੋਂ ਗੁੜ ਸ਼ੱਕਰ ਬਣੂਗਾ ਉਹ ਤੁਹਾਨੂੰ ਅੱਡ ਵੀਡੀਓ ਪਾਵਾਂਗੇ। ਧੰਨਵਾਦ ਜੀ, ਪੂਰੀ ਵੀਡੀਓ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।